ਅੱਛਾ ਖੇਤੀ ਛੱਡ ਦੋ ਹੁਣ ਟੌਫੀਆਂ ਵੇਚਿਆ ਕਰਾਂਗੇ ਕਿਸਾਨ ਕਿਉਂਕਿ ਸਾਡੇ ਕੋਲੇ ਜ਼ਮੀਨ ਨਹੀਂ ਛੱਡਣੀ ਸੰਕੇਤ ਕੀ ਹੈ ਕਿ ਜ਼ਮੀਨਾਂ ਤੋਂ ਹੋਵੇ ਲੈ ਟੌਫੀਆਂ ਵੇਚਾਂ ਇਤਨੋਂ ਜ਼ਿਆਦਾ ਐਸ ਵੇਲੇ ਜਿੰਨੀ ਕਿਸਾਨੀ ਹੈ ਜਿੰਨੇ ਤੁਸੀਂ ਬੈਠਿਓ ਸੋਸ਼ਲ ਮੀਡੀਆ ਨਾਲ ਜੁੜੇ ਹੋਇਓ ਨੈਸ਼ਨਲ ਮੀਡੀਆ ਨਾਲ ਜੁੜੇ ਹੋਇਓ ਦੁਨੀਆ ਨਾਲ ਜੁੜੇ ਹੋਇਓ ਇਸ ਗੱਲ ਦਾ ਸਾਨੂੰ ਕੋਈ ਭੜੇਖਾ ਨਹੀਂ ਕਿ ਸਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਪਰਨਾ ਹੈ ਕਿਸਾਨ ਜਿੱਤੇ ਬੰਦੀਆਂ ਦਾ ਹੁੱਕ ਹੈ ਕਿ ਜ਼ਮੀਨਾਂ ਨਾ ਵੇਚ ਦਿਓ ਕਰਜੇ ਉੱਤਰਦੇ ਰਹਿਣਗੇ ਆਪੇ ਕਰਜੇ ਖੜੇ ਦੇ ਖੜੇ ਖੜੇ ਰਹਿਣ ਦੇ ਥੱਕ ਜਾਣਗੇ ਜਿੱਦਾਂ ਬਹਿ ਜਾਣਗੇ ਆਪੇ ਜ਼ਮੀਨਾਂ ਨਾ ਵੇਚ ਦਿਓ ਸਾਰੋ ਜਮੇ ਮਰਜੀ ਸਾਰੋ ਭਾਈ ਜ਼ਮੀਨ ਸਾਡੇ ਕੋਲੇ ਕਿੰਨੀ ਕੁ ਜ਼ਮੀਨ ਹੈ ਭਾਈ ਪੰਜਾਬ ਕੋਲੇ 1.5% ਹਿੰਦੁਸਤਾਨ ਦੀ ਕੋਲੇ ਜ਼ਮੀਨਦਾਰ 1.5% ਹਿੱਸਾ ਸਾਡੇ ਕੋਲੇ ਤੇ ਹਿੰਦੁਸਤਾਨ ਦੀ ਕੁੱਲ ਜ਼ਮੀਨ ਚੋਂ 46% ਜ਼ਮੀਨ ਹੈ ਜਿਹੜੀ ਇਹ ਬੰਦੇ ਆ ਚਰਨਜਾ ਪਰਸੈਂਟ ਜ਼ਮੀਨ ਦੇ ਵਿੱਚ ਖੇਤੀ ਨਹੀਂ ਹੁੰਦੀ ਭਾਰਤ ਦੇ ਵਿੱਚ ਉੱਥੇ ਬਣਾ ਲਓ ਜਿਹੜਾ ਪੂਲਿੰਗ ਪਾਲਿੰਗ ਬਣਾਉਣਾ ਬਾਈ ਉੱਥੇ ਕਰ ਲਓ ਜਿਹੜਾ ਕੁਝ ਕਰਨਾ ਹੈ ਦੁਨੀਆ ਣਾਜ ਦੇ ਸੰਕਟ ਵਿੱਚੋਂ ਨੰਗ ਰਹੀ ਹੈ ਅਨਾਜ ਦੇਣ ਵਾਲਾ ਸੂਬਾ ਇਹ ਤੇ ਇਹ ਸੂਬੇ ਦੇ ਵਿੱਚੋਂ ਤੁਸੀਂ ਕਿਹੜੀਆਂ ਲੋੜਾਂ ਪੂਰੀਆਂ ਕਰਨ ਜਾ ਰਹੇ ਹੋ ਟਰੈਂਪ ਹੋਰਾਂ ਦੀਆਂ ਜੂਰਪਿੰਦ ਦੇਸ਼ਾਂ ਦੀਆਂ ਵਿਕਸਿਤ ਮੁਲਕਾਂ ਦੀਆਂ ਜਿਨ੍ਹਾਂ ਲਈ ਇਹ ਲੋੜ ਬਣੀ ਹੋਈ ਹੈ ਤੇ ਤੁਸੀਂ ਅਨਾਜ ਦੇ ਪੁਡਾਰ ਕਰਨੇ ਬੰਦ ਕਰੋ ਸਰਕਾਰੀ ਖਰੀਦ ਬੰਦ ਕਰੋ ਝੋਨਾ ਤੇ ਕਣਕ ਪੈਦਾ ਕਰਨੀ ਬੰਦ ਕਰੋ ਆਪਸੋ-ਪੂਸੋ ਰੱਖਣੇ ਕੇ ਵੀ ਬੰਦ ਕਰੋ ਇਹਨਾਂ ਦੀ ਸਰਕਾਰੀ ਕੀਮਤੀ ਵੀ ਬੰਦ ਕਰੋ ਕਿਉਂਕਿ ਤੁਸੀਂ ਅਨਾਜ ਨਾ ਬੀਜਿਆ ਕਰੋ ਸਾਡੇ ਕੋਲੇ ਬਹੁਤ ਮਾਲ ਪਿਆ ਸਾਨੂੰ ਖਵਾਉਣ ਵਾਸਤੇ ਭੇਜਣ ਵਾਸਤੇ ਅਮਰੀਕਾ ਦਾ ਆਟਾ ਖਾਇਆ ਅਮਰੀਕਾ ਦਾ ਦੁੱਧ ਪੀਆ ਅਮਰੀਕਾ ਆਂਡੇ ਵੀ ਸਾਨੂੰ ਅਮਰੀਕਾ ਤੋਂ ਆਇਆ ਕਰਦੇ ਮੱਛੀ ਦਾ ਮਾਸ ਵੀ ਸਾਨੂੰ ਅਮਰੀਕਾ ਤੋਂ ਆਇਆ ਜ਼ਿੰਦਗੀ ਦੇ ਆ ਕੁੱਲ ਲੋੜਾਂ ਪੂਰੀਆਂ ਕਰਨ ਦਾ ਸਾਰਾ ਸਮਾਨ ਸਾਨੂੰ ਅਮਰੀਕਾ ਦੇ ਆਤਮਾ ਆ ਮੁਕਤ ਵਪਾਰ ਵਾਲੀ ਗੱਲ ਵੀ ਬਾਈ ਉੱਥੋਂ ਹੀ ਨਿਕਲੀ ਤੇ ਆ ਜਿਹੜੀ ਪਾਲਿਸੀ ਹੈ ਨਾ ਜਿੱਤੇ ਭਗਮਤਮਨ ਪਹਿਰੇਦਾਰੀ ਕਰ ਮੇਰੀ ਕਾਰਪੋਰੇਟ ਪੱਖੀ ਹੈ ਮੇਰੀ ਸੈਮਰਾਜ ਪੱਖੀ ਹੈ ਜਿਹਨੇ ਇੱਕ ਖੁੱਲਾ ਚੈਲੰਜ ਹੈ ਸਾਨੂੰ ਅਣਖੀ ਲੋਕਾਂ ਚੁੱਲ੍ਹਿਆਂ 'ਚ ਪਾਣੀ ਪਾਉਣ ਵਰਗਾ ਸਵਾਲ। ਚੁੱਲ੍ਹਿਆਂ ਦੀ ਅੱਗ ਬੁਝਾਉਣ ਵਰਗਾ ਸਵਾਲ। ਅੱਖਾਂ ਚ ਲਾਲੀ ਆਉਂਦੀ ਹੈ ਕਿ ਨਹੀਂ ਭਾਈ? ਇਹ ਤਾਂ ਤੁਸੀਂ ਦੇਖੋ। ਸਾਡੇ ਅੰਦਰ ਤਾਂ ਭਾਂਬੜ ਭਗਦੇ। ਜਦੋਂ ਕੋਈ ਸਾਡੇ ਬੱਚਾ ਤੋਂ ਬੁਰਕੀ ਫੋਨ ਦੀ ਗੱਲ ਕਰਦਾ ਨਾ ਭਾਈ। ਸਾਡਾ ਤਾਂ ਜੀ ਕਰਦਾ ਵੀ ਢੱਡ 'ਚ ਟੱਕਰ ਮਾਰੀਏ। ਇੱਥੇ ਤਾਂ ਕਾਹੋਂਗੇ ਕਿ ਨਹੀਂ ਇੱਥੇ ਤਾਂ ਕੌਣਾ ਬਣਣਾ ਸਾਡੀ ਮਾਨਸਿਕਤਾ ਕੀ ਹੈ ਸਾਡੇ ਅੰਦਰੋਂ ਕੀ ਨਿਕਲਦਾ ਅਸੀਂ ਦੁਸ਼ਮਣ ਨੂੰ ਕੀ ਕਹਿ ਕੇ ਦੇਖਦੇ ਹਾਂ ਐਸ ਗੱਲ ਨਾਲ ਮਾਨਸਿਕਤਾ ਜੁੜਗੀ ਨਾ ਬਈ ਕਿਤੇ ਨਹੀਂ ਜਮੀਨ ਜਾਂਦੀ ਇਹਦੇ ਵਾਸਤੇ ਤਿਆਰ ਹੋ ਜਾਓ ਐਸ ਗੱਲ ਦੀ ਲੋੜ ਹੈ ਠੀਕ ਹੈ ਗੱਲ ਅਸੀਂ ਸਾਰੇ ਇੱਕ ਵਿਚਾਰਾਂ ਦੇ ਲੋਕ ਨਹੀਂ ਆਟਾੜ ਪਾਰਟੀਆਂ ਨਾਲ ਜੁੜੇ ਹੋਇਆ ਆਟਾੜ ਜਥੇਬੰਦੀਆਂ ਨਾਲ ਜੁੜੇ ਹੋਇਆ ਸਾਨੂੰ ਕੋਈ ਇਤਰਾਜ਼ ਨਹੀਂ ਤੁਸੀਂ ਕਿਹਦੇ ਨਾਲ ਜੁੜੇ ਹੋਇਆ ਤੁਸੀਂ ਕਿਹੜੀ ਜਥੇਬੰਦੀ ਚੋਂ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਇਹ ਤੁਹਾਡੀ ਆਪਣੀ ਆਜ਼ਾਦੀ ਹੈ ਤੁਸੀਂ ਉਧਰ ਕੰਮ ਕਰੋ ਤੁਸੀਂ ਇਸ ਗੱਲ ਨੂੰ ਦਾ ਪ੍ਰਮਾਨ ਕਰਦੇ ਹੋ ਕਿ ਅਸੀਂ ਰੋਟੀ ਬਚਾਉਣੀ ਹੈ ਆਪਣੇ ਬੱਚਿਆਂ ਦੀ